ਕਿਸੇ ਨੇ ਕਿਹਾ ਵੀ ਡੈੱਡ ਬੋਡੀ ਦੀਆਂ ਅੱਖਾਂ ਕਿਉਂ ਖੁੱਲੀਆਂ ਰਹਿ ਜਾਂਦੀਆਂ? ਕਈ ਕਈ ਔਰਤ ਨਾ ਮਰ ਜਾਂਦੀ ਹੈ, ਅੱਖਾਂ ਖੁੱਲੀਆਂ ਰਹਿ ਜਾਂਦੀਆਂ। ਫਿਰ ਮੈਂ ਜਵਾਬ ਦਿੱਤਾ, ਫਿਰ ਉਹ ਆਪਦਾ ਕਫਨ ਵੀ ਪੇਕਿਆਂ ਤੋਂ ਉਡੀਕਦੀ ਆ। ਵਾਹ ਉਹ ਸਿੱਖ ਕੌਮ ਦੇ ਵਾਰਸੋ, ਅਖੀਰਲੇ ਕੱਪੜੇ ਵੀ ਉੱਥੋਂ ਆਉਂਦੇ ਆ ਜਿੱਥੋਂ ਦਾਜ ਲਿਆ ਸੀਗਾ। ਮੈਂ ਆਪਦੀ ਵਾਈਫ ਦੇ ਪੰਜ ਮੀਟਰ ਲੱਠਾ ਨਹੀਂ ਪਾ ਸਕਦਾ। ਗਿਆਨੀ ਜੀ, ਆਹ ਹਾਲਤ ਹੈ ਸਿੱਖ ਕੌਮ ਦੀ, ਅਖੀਰਲੇ ਕੱਪੜੇ ਔਰਤ ਦੇ ਉੱਥੋਂ ਹੀ ਆਉਂਦੇ ਆ ਜਿੱਥੋਂ ਦਾਜ ਲਿਆ ਸੀਗਾ। ਵਾਹ, ਮੈਂ ਕਹਿੰਦਾ ਤੁਹਾਡੇ ਕੋਲੇ ਕੋਈ ਹੱਕ ਨਹੀਂ ਗੁਰੂ ਗ੍ਰੰਥ ਸਾਹਿਬ ਰੱਖਣਾ ਜੇ ਗੁਰੂ ਦੀ ਗੱਲ ਨਹੀਂ ਮੰਨਣੀ। ਤੇ ਬਾਬੇ ਨਾਨਕ ਨੇ ਉਸ ਵੇਲੇ ਸਤੀ ਪ੍ਰਥਾ ਬੰਦ ਕੀਤੀ। ਇਹ ਵੀ ਸਾਡੇ ਸਮਾਜ ਦੇ ਉੱਤੇ ਕਲੰਕ ਹੈ, ਕੈਂਸਰ ਹੈ, ਇਹ ਆਪਾਂ ਠੀਕ ਕਰ ਸਕਦੇ ਹਾਂ। ਥੋੜ੍ਹੇ ਜਿਹੇ ਜ਼ਿੰਮੇਦਾਰ ਨਾਗਰਿਕ ਬਣੋ, ਇਹ ਤੋਂ ਮੰਗਿਆ ਕਰੋ, ਬਹੁਤ ਕੁਝ ਦੇ ਦਿੰਦਾ। ਮੈਂ ਜਦੋਂ ਦਾ ਕੈਂਸਰ ਨਾਲ ਕੰਮ ਕਰਨ ਲੱਗਿਆ, ਪਤਾ ਨਹੀਂ ਕਿੱਥੋਂ ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਹੈ। ਮੈਂ ਆਪਦੇ ਕਦੇ ਕਾਰੋਬਾਰ ਦੇਖਿਆ ਵੀ ਨਹੀਂਗਾ, ਪਰ ਉਹ ਆਪੇ ਹੀ ਛੱਡਦਾ ਨੱਕੇ, ਜਿਵੇਂ ਧੰਨੇ ਭਗਤ ਦੇ ਛੱਡਦਾ ਸੀ। ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ, ਠੀਕ ਆ। ਇਹ ਮੇਰੀਆਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ, ਗੱਲਾਂ ਚੁੱਭ ਗਈਆਂ ਹੋਣਗੀਆਂ, ਪਰ ਮਿੱਤਰੋ ਕਰੇਲਾ ਚੰਗਾ ਹੁੰਦਾ ਸ਼ੂਗਰ ਦੀ ਬਿਮਾਰੀ ਲਈ ਨਾ, ਕਰੇਲਾ ਚੰਗਾ ਹੁੰਦਾ, ਕਿਉਂਕਿ ਮੈਨੂੰ ਮੱਤਾਂ ਨਾ ਦਿਆ ਕਰੋ ਕਿ ਪੱਗ ਬੰਨ੍ਹ ਲਾ ਤੇ ਦਾੜ੍ਹੀ ਰੱਖ ਲਾ। ਮੈਂ ਜਿਹੇ ਜਿਹਾ ਹੈਗਾ ਰਹਿਣ ਦਿਓ। ਸਰਕਾਰ ਦੇ ਵੀ ਮੈਂ ਗਲ 'ਚ ਜੂੜ ਪਾਉਣਾ ਤੇ ਪੰਜਾਬ ਦਾ ਕੱਲਾ ਕੱਲਾ ਪਿੰਡ ਚੈੱਕਅਪ ਕਰਕੇ ਮਰੂੰਗਾ। ਹੁਣ ਥੋੜ੍ਹੇ ਹੀ ਰਹਿ ਗਏ, ਉਹਨਾਂ ਕੁ ਤਾਂ ਜ਼ਿੰਦਗੀ ਮੈਨੂੰ ਉਹਨੇ ਦੇ ਦੇਣੀ ਹੈ ਗੁਰੂ ਸਾਹਿਬ ਨੇ। ਕਿਤੇ ਸਾਡੇ ਕੈਂਪਾਂ 'ਚ ਆਣ ਕੇ ਨਾ ਦਵਾਈ ਦੇ ਲੰਗਰ ਦੇਖ ਲਿਆ ਕਰੋ ਵੀ ਲੱਗਦੇ ਆ, ਗਰੀਬ ਨੂੰ ਫ੍ਰੀ ਦਵਾਈ ਮਿਲਦੀ ਆ ਨਾ, ਪੂਰਾ ਆਣ ਕੇ ਪੂਰਾ ਗੇੜਾ ਦਿਆ ਕਰੋ। ਮੈਂ ਐਬਸੈਂਟ ਵੀ ਹੋਵਾਂ, ਸਾਡੇ ਡਾਕਟਰਾਂ ਨਰਸਾਂ ਨੂੰ ਵੀ ਚੈੱਕਅਪ ਕਰ ਲਿਆ ਕਰੋ ਵੀ ਕਿਤੇ ਉਹ ਤਾਂ ਨਹੀਂ ਖਾਈ ਜਾਂਦੇ, ਠੀਕ ਹੈ। ਤੁਸੀਂ ਵੀ ਦਵਾਈ ਦੇ ਲੰਗਰ ਲਾਓ, ਠੀਕ ਹੈ। ਕਿਸੇ ਗਰੀਬ ਨੂੰ ਦਵਾਈ ਦਵਾ ਕੇ ਦੇਖੋ, ਉਹਦੇ ਅੰਦਰੋਂ ਫਿਰ ਇੱਕ ਸੀਸ ਨਿਕਲਦੀ ਹੈ, ਠੀਕ ਹੈ। ਮੈਂ ਜਦੋਂ ਪਹਿਲੇ ਅੱਖਾਂ ਦੇ ਕੈਂਪ 'ਤੇ ਆਇਆ ਤੇ ਇੱਕ ਮਾਂ ਬੱਸ 'ਚ ਬੈਠੀ ਅੱਖਾਂ ਚੈੱਕਅਪ ਕਰਾ ਰਹੀ ਸੀ। ਅਸੀਂ ਦੋ ਬੱਸਾਂ ਇੰਗਲੈਂਡ ਤੋਂ ਭੇਜੀਆਂ ਜੀ ਅੱਖਾਂ ਦੀਆਂ ਬਣਾ ਕੇ। ਤੇ ਡਾਕਟਰ ਸਾਹਿਬ ਕਹਿੰਦੇ ਜੀ ਮਾਤਾ ਜੀ ਨੂੰ ਐਨਕਾਂ ਦੀ ਲੋੜ ਹੈ ਤੇ ਵੀ ਤੁਸੀਂ ਲਾਓ। ਤੇ ਮੈਂ ਐਨਕਾਂ ਚੱਕ ਕੇ ਮਾਤਾ ਦੇ ਨਾ ਲਾ- ਦੋ ਐਨਕ ਲਾਈ। ਸਾਧ ਸੰਗਤ ਜੀ, ਮੇਰੀ ਉਹ ਜ਼ਿੰਦਗੀ ਦਾ ਸਭ ਤੋਂ ਵਧੀਆ ਦਿਨ ਸੀ। ਉਹ ਗਰੀਬ ਕਹਿੰਦੀ, ਪੁੱਤ ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਮੈਂ ਨਹੀਂ ਲੈਣੇ, ਮਾਂ ਕਹਿੰਦੀ। ਤੇ ਮੈਂ ਕਿਹਾ ਮਾਂ ਇਹ ਫ੍ਰੀ ਹੈ, ਮੁਫਤ ਹੈ, ਸੌ ਰੁਪਈਏ ਦੀ ਐਨਕ ਆ, ਸਾਡਾ ਇੱਕ ਪਾਉਂਡ ਹੈ। ਪਰ ਉਹ ਮਾਂ ਦੇ ਮੂੰਹ ਤੇ ਖੁਸ਼ੀ ਦੇਖਣ ਵਾਲੀ ਸੀ। ਫਿਰ ਮਾਂ ਦੇ ਅੰਦਰੋਂ ਕੁਦਰਤੀ ਕੋਈ ਸੀਸ ਨਿਕਲੂਗੀ, ਉਹ ਅਕਾਲ ਪੁਰਖ ਨੂੰ ਮਨਜ਼ੂਰ ਹੁੰਦੀ ਹੈ। ਸਾਧ ਸੰਗਤ ਜੀ, ਆ ਸਾਦੇ ਵਿਆਹ ਸਾਦੇ ਮਰਨੇ ਭੋਗ ਕਰੋ, ਠੀਕ ਹੈ, ਸਾਦਾ ਜੀਵਨ ਜਿਓ। ਇੱਕ ਰਸੋਈ ਠੀਕ ਕਰ ਲਿਓ ਯਾਰ, ਅਖੀਰਲੀ ਲਾਈਨ ਦੇ ਦਿਆਂ। ਰਸੋਈ ਦੇ ਵਿੱਚ ਕੱਲ੍ਹ ਨੂੰ ਪੱਥਰ ਨਾ ਲਾਉਣ ਲੱਗ ਜਿਓ। ਰਸੋਈ ਦਾ ਪਾਣੀ ਸਾਫ਼ ਹੋਣਾ ਚਾਹੀਦਾ, ਦੁੱਧ ਸਾਫ਼ ਹੋਣਾ ਚਾਹੀਦਾ, ਸਬਜ਼ੀਆਂ ਫਰਟੀਲਾਈਜ਼ਰ ਪੈਸਟੀਸਾਈਡ ਤੋਂ ਬਿਨਾਂ ਹੋਣੀਆਂ ਚਾਹੀਦੀਆਂ, ਫਲ ਫਰੂਟ ਸਾਫ਼ ਸੁਥਰਾ ਹੋਣਾ ਚਾਹੀਦਾ। ਅੱਗੇ ਮੇਰੀ ਮਾਂ ਉਹ ਗੋਹੇ ਦਾ ਪੋਚਾ ਲਾਉਂਦੀ ਸੀ ਨਾ ਚੁੱਲ੍ਹੇ 'ਚ, ਤੁਹਾਡੇ ਵੀ ਲਾਉਂਦੀਆਂ ਹੋਣੀਆਂ, ਤੇ ਉਦੋਂ ਸਾਡਾ ਖਾਣ ਪਾਣ ਸਾਫ਼ ਸੀ। ਹੁਣ ਖਾਣ ਪਾਣ ਖਰਾਬ ਕਰ ਲਿਆ, ਉਹ ਪੱਥਰ ਲਾ ਲਿਆ, ਯੂਨਿਟ ਲਾ ਲਏ। ਪੱਥਰ ਖਾਣਾ ਯਾਰ ਆਪਾਂ, ਆਪਾਂ ਜੱਟ ਬੰਦੇ ਆ, ਪਿੰਡਾਂ ਵਾਲੇ ਆ।
ਆਪਦਾ ਖਾਣ ਪਾਣ ਸਾਫ਼ ਸੁਥਰਾ ਰੱਖੋ। ਇੱਕ ਆ ਜਿੱਥੇ ਜਾਂਦੇ ਆ ਪਲਾਸਟਿਕ ਦੀ ਬੋਤਲ ਜੀ ਦੇ ਦਿੰਦੇ ਆ ਪਾਣੀ, ਪਿੰਡਾਂ 'ਚ ਵੀ ਜਾਂਦੇ ਆ। ਮੈਂ ਉਹਨਾਂ ਨੂੰ ਪੁੱਛਦਾ, ਯਾਰ ਮੱਝ ਨੂੰ ਕਿੱਥੋਂ ਪਾਣੀ ਪਿਆਉਂਦੇ ਆ? ਪੰਜਾਹ ਕਿਲੋ ਪਾਣੀ ਪੀਣਾ, ਪੰਜ ਕਿਲੋ ਦੁੱਧ ਦੇਣਾ। ਉਹ ਕਹਿੰਦੇ ਛੱਪੜ ਦਾ ਪੀਂਦੀ ਆ। ਜਿਹੜੀ ਮੱਝ ਪੰਜਾਹ ਕਿਲੋ ਗੰਦਾ ਪਾਣੀ ਪੀਊਗੀ, ਦੁੱਧ ਵੀ ਗੰਦਾ ਹੀ ਦੇਣਾ। ਆਪਾਂ ਸਾਰਾ ਸਿਸਟਮ ਖਰਾਬ ਕਰੀ ਬੈਠੇ ਆ। ਆਓ ਆਪਾਂ ਉਹ ਸਿਸਟਮ ਨੂੰ ਠੀਕ ਕਰ ਸਕਦੇ ਆ, ਠੀਕ ਹੈ। ਐਂਡ ਸਾਡੇ ਵਰਲਡ ਕੈਂਸਰ ਦਾ ਕਿਸੇ ਨੂੰ ਕੋਈ ਕੰਪਲੇਂਟ ਹੋਵੇ ਤੇ ਮੇਰੇ ਠੋਕ ਕੇ ਮੈਨੂੰ ਲਾਂਭਾ ਵੀ ਦੇ ਸਕਦੇ ਹੋ, ਮੇਰੀ ਝੋਲੀ ਅੱਡੀ ਹੈ, ਮੈਨੂੰ ਚੰਗਾ ਨਾ ਕਿਹਾ ਕਰੋ। ਸਾਧ ਸੰਗਤ ਜੀ, ਇਸ ਗੁਰੂ ਸਾਹਿਬ ਦੀ ਕਿਰਪਾ ਹੈ। ਇੱਕ ਆਪਾਂ ਮਰ ਜਾਣਾ ਇੱਕ ਦਿਨ, ਹਨਾ, ਆਪਾਂ ਸਿਵਿਆਂ 'ਚ ਹੀ ਖੜੇ ਹੁੰਦੇ ਆ। ਪਹਿਲਾਂ ਆਪਣੇ ਅੱਗ ਜਿਹੜੇ ਚਿੱਟੇ ਲੀੜੇ, ਸਾਡੇ ਇੰਗਲੈਂਡ ਵਾਲੇ ਤਾਂ ਕੋਟ ਪੈਂਟ ਪਾਉਂਦੇ ਆ। ਆ ਸੁਣ ਲਓ, ਮੈਂ ਲਿਖ ਕੇ ਦੇਤਾ, ਮੈਂ ਕਿਹਾ ਭਗਵਾਨ ਨੇ ਕੋਟ ਪੈਂਟ ਨਾ ਪਾ ਦੀ ਜੇ ਮੈਂ ਤੇਰੇ ਤੋਂ ਪਹਿਲਾਂ ਚੱਲਿਆ ਗਿਆ। ਕਹਿੰਦੀ ਫੇਰ? ਮੈਂ ਕਿਹਾ ਇਹ ਤਿੰਨ ਚਾਰ ਸੌ ਪਾਉਂਡ ਦਾ ਕੋਟ ਪੈਂਟ ਤੂੰ ਸਾੜੇਂਗੀ, ਇਹਦੇ ਨਾਲ ਕਿਸੇ ਭੈਣ ਦੇ ਛਾਤੀ ਦੇ ਕੈਂਸਰ ਦਾ ਇਲਾਜ ਕਰਾ ਦੀ ਤੇ ਮੈਨੂੰ ਪੰਜ ਮੀਟਰ ਲੱਠਾ ਪਾ ਦੀ। ਕਹਿੰਦੀ ਫੇਰ? ਮੈਂ ਕਿਹਾ ਪੰਜ ਮੀਟਰ ਲੱਠਾ ਵੀ ਅੱਗ ਨੇ ਲਾਹ ਲੈਣਾ। ਉਹਨੇ ਕਹਿਣਾ ਕੁਲਵੰਤ ਸਿਆਂ ਤੇਰੀ ਮਾਂ ਨੇ ਤੈਨੂੰ ਨੰਗਾ ਜੰਮਿਆ ਸੀ, ਇਹ ਕਿਉਂ ਲੈ ਚੱਲਿਆ? ਘੜੀ ਜਵਾਕਾਂ ਨੇ ਲਾਹ ਲੈਣੀ ਆ, ਕੜਾ ਜਾਣਾ। ਕੀਰਤਪੁਰ ਸਾਹਿਬ, ਆਪਾਂ ਕੁਝ ਨਹੀਂ ਜਾਣਾ ਨਾਲ, ਕਿਸੇ ਗਰੀਬ ਦੇ ਹੱਕ ਨਾ ਖਾਇਆ ਕਰੋ, ਠੀਕ ਹੈ। ਕੋਸ਼ਿਸ਼ ਕਰਿਆ ਕਰੋ ਕਿਸੇ ਗਰੀਬ ਦਾ ਜੇ ਭਲਾ ਕਰ ਸਕਦੇ ਆ, ਜੇ ਆਪਣੇ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਤੇ ਤੁਸੀਂ ਬਹੁਤ ਕੁਝ ਕਰ ਸਕਦੇ ਹੋ, ਠੀਕ ਹੈ। ਇਹਦੇ 'ਚ ਇਹ ਨਾ ਸਮਝਿਆ ਕਰੋ ਯਾਰ ਮੈਂ ਕਿਵੇਂ ਕਰੂੰਗਾ, ਨਹੀਂ ਕਰੂੰਗਾ। ਸੱਚ ਬੋਲਿਆ ਕਰੋ, ਠੋਕ ਕੇ ਬੋਲ ਦਿਓ। ਕੋਈ ਆਪਾਂ ਕੀ ਲੈਣਾ ਸਰਕਾਰ ਤੋਂ? ਸੱਚ ਬੋਲੋਗੇ ਤੇ ਉਹਨੂੰ ਵੀ ਡਰ ਹੋਊਗਾ, ਠੀਕ ਹੈ। ਉਹਨੂੰ ਉਹਨਾਂ ਨੂੰ ਪੁੱਛਿਆ ਕਰੋ, ਠੀਕ ਹੈ। ਅੱਠ ਗਨਮੈਨ ਭੇਜਤੇ ਜੀ ਮੇਰੇ ਘਰ। ਉਹ ਮੈਂ ਕਿਹਾ ਭਰਾਵਾ ਸਾਨੂੰ ਬਾਹਰ ਲਿਆਉਂਦਾ ਆਪਦੀ ਰੋਟੀ ਦਾ ਫਿਕਰ ਹੁੰਦਾ, ਮੈਂ ਗਨਮੈਨ ਕੀ ਕਰਨੇ ਆ, ਮੇਰੀ ਤਾਂ ਦੁਨੀਆ ਮੈਨੂੰ ਪਿਆਰ ਕਰਦੀ ਹੈ, ਮੈਂ ਕੀ ਕਰਨੇ ਆ। ਵਾਅਦੇ ਕੁਛ ਹੋਰ ਕਰਨੇ ਤੇ ਬਾਰਾਂ ਬਾਰਾਂ ਸੌ ਗਨਮੈਨ ਲਈ ਫਿਰਦੇ ਆ ਹੁਣ ਵਾਲੇ ਵੀ। ਮੈਂ ਕਿਹਾ ਤੁਹਾਨੂੰ ਖਤਰਾ ਕਾਹਦਾ ਵੀ, ਸਾਡੇ ਤਾਂ ਕਿਸੇ ਨੇ ਕੋਈ ਗੋਲੀ ਨਹੀਂ ਮਾਰੀ ਗਈ, ਸਾਡਾ ਅਕਾਲ ਪੁਰਖ ਨਾਲ ਰਹਿੰਦਾ, ਸਾਡਾ ਵਿਸ਼ਵਾਸ ਹੋਣਾ ਚਾਹੀਦਾ ਕਿ ਮੇਰਾ ਗੁਰੂ ਮੇਰੇ ਨਾਲ ਹੈ, ਠੀਕ ਹੈ। ਇਹਨਾਂ ਗੱਲਾਂ ਤੇ ਪੂਰਾ ਪਹਿਰਾ ਦਿਆ ਕਰੋ। ਮੈਂ ਤੁਹਾਡੇ ਨਾਲ ਹਾਂ ਜਦੋਂ ਮਰਜ਼ੀ। ਸਾਡੀਆਂ ਟੀਮਾਂ ਜਲੰਧਰ ਹੈੱਡ ਆਫਿਸ ਹੈ ਜੀ, ਇੱਕ ਅਸੀਂ ਨਾਨਕਸਰ ਬਣਾ ਦਿੱਤਾ, ਉਹ ਲਗਭਗ ਵਰਕਿੰਗ ਆਰਡਰ ਦੇ ਵਿੱਚ ਹੀ ਆ ਗਿਆ। ਉਹ ਜਾਗਰਤਾ ਕੇਂਦਰ, ਅਸੀਂ ਪੰਜਾਹ ਕਰੋੜ ਰੁਪਈਆ ਖਰਚ ਕੀਤਾ। ਉੱਥੇ ਇਲਾਜ ਨਹੀਂ ਹੁੰਦਾ, ਉੱਥੇ ਬਿਮਾਰੀ ਨੂੰ ਪਹਿਲੀ ਸਟੇਜ 'ਚ ਫੜਿਆ ਜਾਂਦਾ। ਅੱਜ ਸੁਣਿਓ ਗੱਲ, ਪ੍ਰੀਵੈਂਸ਼ਨ, ਬਾਪੂ ਜੀ ਕਹਿੰਦੇ ਦੇ ਇਲਾਜ ਨਾਲੋਂ ਪਰਹੇਜ਼ ਚੰਗਾ। ਰੋਗ ਦਾ ਟਾਈਮ ਸਿਰ ਪਤਾ ਲੱਗ ਜੇ, ਉਹਨੂੰ ਕਹਿੰਦੇ ਡਿਟੈਕਸ਼ਨ। ਟਰੀਟਮੈਂਟ ਆ ਹਸਪਤਾਲ, ਉਹ ਤੀਜੇ ਥਾਂ ਤੇ ਆ। ਪਹਿਲੀਆਂ ਦੋ ਚੀਜ਼ਾਂ ਤੇ ਜ਼ੋਰ ਦੇਣਾ, ਠੀਕ ਆ। ਆਪਾਂ ਕੋਈ ਵੀ ਗਰੀਬ ਮਾਂ ਭੈਣ ਅਸੀਂ ਕੈਂਸਰ ਨਾਲ ਮਰਨ ਨਹੀਂ ਦੇਣੀ, ਇਹ ਤੁਹਾਡੇ ਨਾਲ ਵਾਅਦਾ ਹੈ। ਸਾਡੀ ਪੂਰੀ ਕੋਸ਼ਿਸ਼ ਹੈ, ਮੇਰੇ ਧਿਆਨ 'ਚ ਲਿਆਇਆ ਕਰੋ। ਸਾਡੀ ਕੋਈ ਵੀ ਟੀਮ ਖਰਾਬਾ ਕਰਦੀ ਹੈ, ਚੰਗਾ ਨਾ ਕਿਹਾ ਕਰੋ, ਮੇਰੀ ਝੋਲੀ ਗਲਤੀਆਂ ਨਾ ਭਰ ਦਿਆ ਕਰੋ। ਮੈਂ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਠੀਕ ਹੈ। ਗਲਤੀਆਂ ਕੱਢ ਕੇ ਸਾਡੀ ਝੋਲੀ 'ਚ ਪਾਇਆ ਕਰੋ, ਫਿਰ ਅਸੀਂ ਉਸ ਸਿਸਟਮ ਨੂੰ ਹੋਰ ਠੀਕ ਕਰਾਂਗੇ, ਠੀਕ ਹੈ। ਇਹ ਮੇਰੀ ਤੁਹਾਨੂੰ ਬੇਨਤੀ ਹੈ, ਕੋਈ ਵੀ ਗੱਲ ਚੁੱਭ ਗਈ ਹੋਵੇ, ਠੀਕ ਹੈ।